ਸੁਨਾਮ ਦੇ ਵਿੱਚ ਪੰਛੀਆਂ ਦੇ ਰਹਿਣ ਦੇ ਲਈ ਸ਼ਮਸ਼ਾਨ ਭੂਮੀ ਕਮੇਟੀ ਦੇ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਹੈਗਾ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਸ ਤਰ੍ਹਾਂ ਦੇ ਉਪਰਾਲੇ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਪੰਛੀਆਂ ਦੇ ਲਈ ਸਾਨੂੰ ਕਰਨੇ ਚਾਹੀਦੇ ਨੇ। ਪਹਿਲੇ ਤੁਸੀਂ ਤਸਵੀਰ ਦੇਖ ਸਕਦੇ ਹੋਗੇ ਕਿ ਪੰਛੀਆਂ ਦੇ ਲਈ ਇੱਕ ਰਹਿਣ ਬਸੇਰਾ ਜਿਹੜਾ ਇੱਕ ਟਾਵਰ ਦੇ ਰੂਪ ਦੇ ਵਿੱਚ ਤੁਸੀਂ ਅਕਸਰ ਵੱਡੇ ਸ਼ਹਿਰਾਂ ਦੇ ਵਿੱਚ ਜਾਂ ਦੂਰ ਕਿਸੇ ਹੋਰ ਸਟੇਟ ਦੇ ਵਿੱਚ ਦੇਖਿਆ ਹੋਵੇਗਾ, ਪਰ ਇਹ ਸੁਨਾਮ ਦੇ ਵਿੱਚ ਜਿਹੜਾ ਬਣਾਇਆ ਗਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨੀਚੇ ਜਿਹੜਾ ਅ, ਪੰਛੀਆਂ ਦੇ ਲਈ ਦਾਣੇ ਦੇ ਲਈ ਬਕਾਇਦਾ ਇੱਕ ਜਿਹੜਾ ਲੋਹੇ ਦੇ ਅ, ਜਿਹੜੀਆਂ ਪਲੇਟਾਂ ਬ- ਬਣਾ ਕੇ ਲਾਈਆਂ ਗਈਆਂ ਨੇ, ਜਿਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਅ, ਦਾਣੇ ਨੇਗੇ, ਕਣਕ ਦੇ ਬੀਜ ਨੇ, ਮੱਕੀ ਦੇ ਬੀਜ ਨੇ, ਬਾਜਰਾ ਹੈਗਾ, ਵੱਖ-ਵੱਖ ਪੰਛੀਆਂ ਦੀ ਜਿਹੜੀ ਖੁਰਾਕ ਹੈਗੀ ਉਸ ਦਾ ਧਿਆਨ ਰੱਖਦੇ ਹੋਏ ਉਸ ਦੇ ਨਾਲ ਇੱਕ ਬਹੁਤ ਜਿਹੜਾ ਵੱਡਾ ਹੈਗਾ ਇੱਕ ਜਿਵੇਂ ਅਸੀਂ ਕਹਿ ਦਈਏ ਕਿ ਪੁਰਾਤਨ ਰੁੱਖਾਂ ਦਾ ਇੱਕ ਪਾਰਕ ਹੈ ਜਿਹੜਾ ਉਹ ਤਿਆਰ ਕੀਤਾ ਗਿਆ ਕਿ ਵੱਖਰੀ ਸੋਚ ਨੂੰ ਲੈ ਕੇ ਸ਼ਮਸ਼ਾਨ ਭੂਮੀ ਕਮੇਟੀ ਸੁਨਾਮ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ। ਗੱਲਬਾਤ ਕਮੇਟੀ ਦੇ ਮੈਂਬਰਾਂ ਦੇ ਨਾਲ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਇਹ ਦਿਮਾਗ ਦੇ ਵਿੱਚ ਆਇਆ। ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਵਿਕਰਮ ਗਰਗ ਜੀ, ਸੈਕਟਰੀ ਸ਼ਮਸ਼ਾਨ ਭੂਮੀ ਕਮੇਟੀ ਸੁਨਾਮ ਤੋਂ।
ਹੂੰ। ਹੂੰ, ਵਿਕਰਮ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਅਸੀਂ ਬਹੁਤ ਹੋਰ ਸਟੇਟਾਂ 'ਚ ਜਾਂ ਵੱਡੇ ਸ਼ਹਿਰਾਂ 'ਚ ਇਸ ਤਰ੍ਹਾਂ ਦਾ ਅ, ਜਿਹੜੇ ਟਾਵਰ ਸੀਗੇ ਦੇਖੇ ਸੀ ਪੰਛੀਆਂ ਦੇ ਲਈ, ਕਿਤੇ ਨਾ ਕਿਤੇ ਪੰਛੀ ਪ੍ਰੇਮੀ ਹੁੰਦੇ ਨੇ ਉਹ ਵੀ ਬਣਾ ਆਉਂਦੇ ਆ, ਤਾਂ ਸ਼ਮਸ਼ਾਨ ਭੂਮੀ ਕਮੇਟੀ ਦੇ ਦਿਮਾਗ ਦੇ ਵਿੱਚ ਇਹ ਚੀਜ਼ ਕਿਵੇਂ ਆਈ?
ਬਿਲਕੁਲ ਤੁਹਾਡੀ ਗੱਲ ਇਹ ਸਹੀ ਹੈ ਜੀ।
ਹੂੰ।
ਦੇਖੋ, ਪੰਜਾਬ 'ਚ ਸ਼ਾਇਦ ਇਹ ਨਹੀਂ ਕਿਤੇ ਬਣਿਆ ਹੋਇਆ ਤੇ ਸਾਡੇ ਪ੍ਰੋਜੈਕਟ ਚੇਅਰਮੈਨ, ਸਾਡੇ ਕੈਸ਼ੀਅਰ ਨੇ ਰਵੀ ਜੀ, ਇਹ ਮੰਤਰੀ ਸਾਹਿਬ ਨਾਲ ਬਾਗੜ ਗਏ ਸੀ ਤੇ ਉੱਥੇ ਇਹਨਾਂ ਨੇ ਦੇਖਿਆ ਕਿ ਪੰਛੀਆਂ ਦਾ ਇਹ ਬਣਿਆ ਹੋਇਆ ਹੈ, ਬਹੁਤ ਅੱਛਾ ਲੱਗਿਆ।
ਹੂੰ। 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 ਹੂੰ।
ਉਹ ਤੋਂ ਪ੍ਰੇਰਨਾ ਕਰਕੇ ਸਾਡੇ ਕੋਲ ਸ਼ਮਸ਼ਾਨ ਭੂਮੀ ਕਮੇਟੀ ਦੇ ਵਿੱਚ ਜਗ੍ਹਾ ਸੀ, ਤਕਰੀਬਨ ਦੋ ਕਿੱਲੇ ਦੀ ਜਗ੍ਹਾ ਹੈ ਉਰੇ ਇਹ।
ਹੂੰ। ਹੂੰ। ਹੂੰ।
ਉੱਥੇ ਅਸੀਂ ਇਹ ਵਿਚਾਰ ਕੀਤਾ ਵੀ ਆਪਾਂ ਇਹ ਬਣਾਈਏ, ਕਿਉਂਕਿ ਅੱਜ ਦੇਖੋ ਤੁਸੀਂ ਪੰਛੀ ਨੇ ਉਹਨਾਂ ਨੂੰ ਮਤਲਬ ਕਿਉਂਕਿ ਅ, ਮਾਹੌਲ ਇਹੋ ਜਿਹਾ ਬਣ ਚੁੱਕਿਆ ਕਿ ਆਲੇ ਦੁਆਲੇ ਸ਼ਹਿਰ ਦੇ ਵਿੱਚ ਰਹਿਣ ਨੂੰ ਕਿਤੇ ਜਗ੍ਹਾ ਨਹੀਂ ਮਿਲਦੀ, ਖੇਤ ਖਲਿਆਣ ਕਿਤੇ ਕਿਤੇ ਨਾ ਕਿਤੇ ਦੂਰ ਚਲੇ ਗਏ।
ਹੂੰ। ਹੂੰ। ਹੂੰ।
ਤੇ ਇਹ ਸਾਡੇ ਕੋਲੇ ਜਿਹੜੀ ਜਗ੍ਹਾ ਤੇ ਅਸੀਂ ਉਰੇ ਚਾਰ ਸੌ ਤੋਂ ਪੰਜ ਸੌ ਬੂਟਾ ਜਿਹੜਾ ਹੈਗਾ ਉਰੇ ਲਗਾਇਆ ਹੈ। ਉਹ ਬੂਟੇ ਉਸ ਉਸ ਵਾਲੇ ਨੇ ਜਿਹੜੇ ਗ੍ਰੰਥਾਂ ਦੇ ਵਿੱਚ ਸਾਰੇ ਦੇਸੀ ਸਹਾਂਜਣਾ, ਪਿੱਪਲ, ਅੰਬ, ਇਸ ਤਰ੍ਹਾਂ ਦੇ ਅਸੀਂ ਜਿਹੜੇ ਬੂਟੇ ਲਗਾਏ ਨੇ। ਇਸ ਛੇ ਮਹੀਨੇ ਸਾਲ ਦੇ ਵਿੱਚ ਐਡੇ ਕੁ ਵਧੀਆ ਹੋ ਜਾਣਗੇ ਤਾਂ ਕਿ ਇਹਨਾਂ ਨੂੰ ਖੁਰਾਕ ਵੀ ਉਰੇ ਮਿਲ ਜੇ, ਪਾਣੀ ਦੀ ਵਿਵਸਥਾ ਕੀਤੀ ਗਈ ਹੈ ਤੇ ਅ, ਬਹੁਤ ਵਧੀਆ ਜਿਹੜਾ ਕਿ ਮਤਲਬ ਇਹ ਅਸੀਂ ਅ, ਸੋਚ ਨਾਲ ਬਣਾ ਲਿਆ ਤੇ ਅ, ਬਹੁਤ ਵਧੀਆ ਬਣ ਗਿਆ। ਆਲੇ ਦੁਆਲੇ ਮਤਲਬ ਪੰਜਾਬ ਦੇ ਵਿੱਚ ਇਹੋ ਜਿਹਾ ਕਿਤੇ ਨਹੀਂ ਬਣਿਆ ਹੋਊਗਾ ਪੰਛੀਆਂ ਵਾਸਤੇ। ਅ, ਹੋਰ ਵੀ ਜਿਹੜਾ ਹੈਗਾ ਉਪਰਾਲਾ ਅਸੀਂ ਸ਼ਹਿਰ ਦੇ ਵਿੱਚ ਜੇ ਕੋਈ ਕਰਦਾ ਹੈ ਤਾਂ ਸਾਡੀ ਸੰਸਥਾ, ਅਸੀਂ ਲੋਕ ਉਹਨੂੰ ਮਿਲ ਜੁਲ ਕੇ ਮਤਲਬ ਹੋਰ ਕਿਤੇ ਬਣਾਉਣਾ ਚਾਹੁੰਦੇ ਹਾਂ। ਅਸੀਂ ਸਭ ਨੂੰ ਅਪੀਲ ਵੀ ਇਹੀ ਕਰਦੇ ਹਾਂ ਕਿ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਵਿੱਚ ਇਹ ਬਣਾਇਆ ਜਾਏ ਤਾਂ ਕਿ ਅਸੀਂ ਕੁਦਰਤ ਨਾਲ ਜਿਹੜੇ ਹੈਗੇ ਪੰਛੀ ਉਹਨਾਂ ਨੂੰ ਅਸੀਂ ਜੋੜ ਸਕੀਏ ਤੇ ਉਰੇ ਰਹਿ ਸਕਣ ਜੀ।
ਹੂੰ। ਹੂੰ। ਕਿਵੇਂ ਦੇਖਦੇ ਹੋ ਕਿ ਤੁਸੀਂ ਪਾਰਕ ਵੀ ਬਹੁਤ ਸੋਹਣਾ ਬਣਾਇਆ ਹੋਇਆ ਹੈਗਾ, ਇਹ ਆਈਡੀਆ ਕਿੱਥੋਂ ਆਏ ਕਿ ਇਹ ਤੁਸੀਂ ਬਹੁਤ ਹੀ ਐਵੇਂ ਲੱਗਦਾ ਕਿ ਜਿਹੜਾ ਆਰਗੈਨਿਕ ਤਰੀਕੇ ਦਾ ਜੇ ਅਸੀਂ ਕਹਿ ਲਈਏ, ਕਿਉਂਕਿ ਪੁਰਾਣੇ ਰਵਾ- ਅ, ਰਵਾਇਤੀ ਜਿਹੜੇ ਰੁੱਖ ਨੇ, ਪੁਰਾਤਨ ਰੁੱਖ ਨੇ, ਉਹ ਇਹਦੇ ਵਿੱਚ ਲਗਾਏ ਗਏ ਨੇਗੇ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸੁਨਾਮ ਦੀ ਧਰਤੀ ਤੇ, ਸ਼ਹੀਦਾਂ ਫਕੀਰਾਂ ਦੀ ਧਰਤੀ ਤੇ ਆਉਣ ਤੇ ਸਵਾਗਤ ਕਰਦਾ, ਜੀ ਆਇਆਂ ਆਖਦਾ ਹਾਂ।
ਹੂੰ।
ਇਹ ਜਗ੍ਹਾ ਜਿਹੜੀ ਹੈ ਸ਼ਮਸ਼ਾਨ ਭੂਮੀ ਕਮੇਟੀ ਪੱਤੀ ਆਦਿ ਦੇ ਨਾਮ ਤੇ ਜਗ੍ਹਾ ਹੈ। ਇਸ ਜਗ੍ਹਾ 'ਚ ਬਹੁਤ ਗੰਦ ਗਿਰਦਾ ਸੀ, ਬਹੁਤ ਇੰਨਾ ਗੰਦ ਸੀ ਕਿ ਇੱਥੋਂ ਲਗਭਗ ਸੌ ਤੋਂ ਵੱਧ ਟਰਾਲੀਆਂ ਚੁਕਾਈਆਂ ਗਈਆਂ।
ਠੀਕ ਹੈ।
ਇਹ ਮੰਤਰੀ ਜੀ ਦੀ ਮਿਹਰਬਾਨੀ ਹੋਈ ਔਰ ਅਸੀਂ ਸਾਡੀ ਕੋਸ਼ਿਸ਼ ਸੀ ਵੀ ਇੱਥੇ ਕੋਈ ਇੱਦਾਂ ਦਾ ਪ੍ਰੋਜੈਕਟ ਲਗਾਇਆ ਜਾਵੇ। ਫਿਰ ਰਵੀ ਕਮਲ ਗੋਇਲ ਜੀ ਮੰਤਰੀ ਦੇ ਨਾਲ ਹਰਿਆਣਾ, ਰਾਜਸਥਾਨ, ਕਈ ਸਟੇਟਾਂ 'ਚ ਗਏ। ਉੱਥੋਂ ਇਹਨਾਂ ਦੇ ਮਨ 'ਚ ਆਇਆ ਵੀ ਕਿਉਂ ਨਾ ਆਪਾਂ ਇਸ ਜਗ੍ਹਾ ਦੇ ਉੱਪਰ ਇਹ ਚੀਜ਼ ਬਣਾਈਏ। ਇਹ ਪੰਛੀਆਂ ਲਈ ਰਹਿਣ ਬਸੇਰਾ ਬਣਾਇਆ ਗਿਆ ਔਰ ਇਹ ਨਾਲ ਇੱਕ ਛੋਟਾ ਜਿਹਾ ਗਾਰਡਨ ਬਣਾਇਆ ਗਿਆ ਤਾਂ ਕਿ ਪੰਛੀ ਇਹਨਾਂ ਗਾਰਡਨ ਜਿਹੜੇ ਦਰਖਤ ਬਣਨਗੇ ਉਹਨਾਂ ਤੇ ਵੀ ਆਰਾਮ ਕਰ ਸਕਣ ਔਰ ਨਾਲ ਇੱਕ ਪਾਣੀ ਦਾ ਵੀ ਇੰਤਜ਼ਾਮ ਕੀਤਾ ਗਿਆ। ਔਰ ਜਿਹੜਾ ਪੰਛੀਆਂ ਦੀ ਖੁਰਾਕ ਹੈ ਉਹ ਵੀ ਇੱਥੇ ਲੋਕ ਇੱਦਾਂ ਦੇ ਰਹੇ ਹਨ ਦੇਖਦੇ ਹੀ ਹਲੇ ਕਿ ਅਸੀਂ ਦੱਸ ਨਹੀਂ ਸਕਦੇ ਕਿੰਨੀਆਂ ਬੋਰੀਆਂ ਲੋਕ ਫ੍ਰੀ ਇੱਥੇ ਰੱਖੀ ਗਏ। ਔਰ ਅਸੀਂ ਉਹਨਾਂ ਦੇ ਰਵੀ ਕਮਲ ਜੀ ਨੇ ਛੋਟੇ ਛੋਟੇ ਪੈਕਟ ਬਣਵਾਏ, ਪੈਕਟ ਬਣਵਾ ਕੇ ਉੱਥੇ ਤੋਂ ਕੋਈ ਵੀ ਆਪਣਾ ਪੈਕਟ ਦੇ ਸਕਦਾ, ਇੱਥੇ ਆ ਕੇ ਆਪਣਾ ਪਾ ਸਕਦਾ। ਇਹਦੇ ਨਾਲ ਹੀ ਮੈਂ ਕਮੇਟੀ ਦਾ ਬਹੁਤ ਧੰਨਵਾਦ ਕਰਦਾ, ਚਾਹੇ ਸਾਡੇ ਹਕੂਮਤ ਰਾਏ ਜਿੰਦਲ ਨੇ, ਵਿਕਰਮ ਗਰਗ ਜੀ ਹੈ ਸੈਕਟਰੀ ਸਾਹਿਬ, ਰਵੀ ਕਮਲ ਜੀ ਹੈ ਕੈਸ਼ੀਅਰ, ਨਾਲ ਮੋਦੀ ਸਾਹਿਬ ਖੜੇ ਹੈ, ਰਾਜਕੁਮਾਰ ਜੀ ਹੈ, ਸਾਰੀ ਕਮੇਟੀ ਦਾ, ਪੂਰੀ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਪ੍ਰੋਜੈਕਟ ਨੂੰ ਪੂਰਾ ਸਹਿਯੋਗ ਦਿੱਤਾ। ਮੈਂ ਤੁਹਾਡਾ ਵੀ ਬਹੁਤ ਧੰਨਵਾਦ ਕਰਦਾ।
ਬਿਲਕੁਲ। ਰਵੀ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਤੁਸੀਂ ਜਿਹੜੀ ਗੱਲ ਪਹਿਲਾਂ ਦੱਸ ਰਹੇ ਸੀ ਕਿ ਜਦੋਂ ਇਹ ਸ਼ੁਰੂਆਤ ਹੋਈ ਇਸ ਦੀ ਤਾਂ ਬਹੁਤ ਸਾਰੇ ਲੋਕ ਸੀਗੇ ਜਿਹੜੇ ਜਿਨ੍ਹਾਂ ਨੂੰ ਲੱਗਿਆ ਕਿ ਜਦੋਂ ਪਤਾ ਲੱਗਿਆ ਕਿ ਇਸ ਤਰ੍ਹਾਂ ਦਾ ਰਹਿਣ ਬਸੇਰਾ ਪੰਛੀਆਂ ਦੇ ਲਈ ਬਣਾਇਆ ਜਾ ਰਿਹਾ ਤਾਂ ਆਪ ਮੁਹਾਰੇ ਦਾਨ ਕਰਨ ਦੇ ਲਈ ਹਰ ਤਰ੍ਹਾਂ ਦਾ ਦਾਨ, ਜਿਵੇਂ ਦੱਸ ਰਹੇ ਨੇ ਕਿ ਕਣਕ ਦਾ ਬੀਜ ਅਲੱਗ-ਅਲੱਗ ਤਰ੍ਹਾਂ ਦੇ ਕਈ ਥੈਲਿਆਂ ਦੇ ਰੂਪ ਦੇ ਵਿੱਚ ਤੁਹਾਡੇ ਕੋਲੇ ਪਹੁੰਚੇ ਨੇਗੇ, ਤਾਂ ਸੁਨੇਹਾ ਲੱਗਦਾ ਸੀ ਵੀ ਇਹ ਜਿਹੜਾ ਪਹਿਲਾਂ ਸੋਚਿਆ ਸੀ ਵੀ ਇਸ ਤਰ੍ਹਾਂ ਵੀ ਲੋਕਾਂ ਦੇ ਵਿੱਚ ਇਹ ਮੈਸੇਜ ਜਾਊਗਾ?
ਪਹਿਲਾਂ ਤਾਂ ਮੈਂ ਤੁਹਾਡੇ ਸਭ ਤੋਂ ਪਹਿਲਾਂ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਸਾਡੇ ਉਰੇ ਆਏ, ਬਹੁਤ ਬਹੁਤ ਧੰਨਵਾਦ ਜੀ, ਸਾਡੀ ਕਮੇਟੀ ਕੰਨੀ ਵੀ ਮੇਰੇ ਕੰਨੀ ਵੀ। ਬਾਕੀ ਮੈਂ ਤੁਹਾਨੂੰ ਸ਼ੁਰੂ ਤੋਂ ਵਿਸਤਾਰ ਤੇ ਸੁਣਾਨਾ ਵੀ ਕਿਵੇਂ ਹੋਇਆ ਇਹ। ਇਸ ਦੇ ਲਈ ਜੀ ਅਸੀਂ ਬਾਗੜ ਮੰਤਰੀ ਸਾਹਿਬ ਦੇ ਨਾਲ ਮੈਂ ਮੱਥਾ ਟੇਕਣ ਗਿਆ ਸੀ।
ਠੀਕ ਹੈ।
ਤਾਂ ਮੰਤਰੀ ਸਾਹਿਬ ਵੀ ਸਾਡੇ ਦੇਵਤਾ ਰੂਪੀ ਬੰਦੇ ਨੇ, ਜਿਹੜੇ ਧਾਰਮਿਕ ਖਿਆਲਾਂ ਦੇ ਬੰਦੇ ਨੇ, ਹਰ ਬਹੁਤ ਹੀ ਅੱਛੇ ਇਨਸਾਨ ਨੇ। ਉਹਨਾਂ ਨੇ ਜਦ ਅਸੀਂ ਉੱਥੇ ਗਏ ਤਾਂ ਮੱਥਾ ਟੇਕ ਕੇ ਵਾਪਸ ਆਉਣ ਲੱਗਿਆ, ਉੱਥੇ ਦੋ ਟਾਵਰ ਅਸੀਂ ਇਹ ਦੇਖੇ ਪੰਛੀਆਂ ਦੇ ਲੱਗੇ ਹੋਏ। ਉਹ ਜਦ ਅਸੀਂ ਪੰਛੀਆਂ ਦੇ ਟਾਵਰ ਦੇਖੇ ਤਾਂ ਮੈਂ ਗੱਡੀ ਰੋਕ ਲਈ, ਡਰਾਈਵਰ ਨੂੰ ਕਿਹਾ ਗੱਡੀ ਰੋਕ ਲਾ। ਤਾਂ ਗੱਡੀ ਰੋਕਣ ਤੋਂ ਬਾਅਦ ਮੰਤਰੀ ਸਾਹਿਬ ਕਹਿੰਦੇ ਕੀ ਗੱਲ? ਮੈਂ ਕਿਹਾ ਆਹ ਦੇਖ ਕੇ ਜਾਵਾਂਗੇ ਕੀ ਚੀਜ਼ ਆ। ਮੰਤਰੀ ਸਾਹਿਬ ਕਹਿੰਦੇ ਦੇਖ ਲਓ। ਅਸੀਂ ਚੀਜ਼ ਦੇਖੀ, ਮੰਤਰੀ ਸਾਹਿਬ ਕਹਿੰਦੇ ਵੀ ਇਹ ਤਾਂ ਬਹੁਤ ਵਧੀਆ ਚੀਜ਼ ਆ, ਬਹੁਤ ਪਸੰਦ ਆਈ। ਕਹਿੰਦੇ ਆਪਾਂ, ਮੈਂ ਕਿਹਾ ਸੁਨਾਮ ਬਣਾਵਾਂਗੇ ਆਪਾਂ। ਕਹਿੰਦੇ ਉੱਥੇ ਜਗ੍ਹਾ ਦਾ ਕੀ ਇੰਤਜ਼ਾਮ ਕਿਵੇਂ ਹੋਊ, ਸਿਸਟਮ ਕੀ ਬਣਾਵਾਂਗੇ? ਮੈਂ ਆਪਾਂ ਕੋਈ ਨਾ ਪਰਮਾਤਮਾ ਕਰਨੀ ਆਪਾਂ ਜਾ ਕੇ ਦੇਖਦੇ ਹਾਂ, ਸ਼ਮਸ਼ਾਨ ਭੂਮੀ 'ਚ ਜਗ੍ਹਾ ਹੈਗੀ ਆ, ਉੱਥੇ ਦੇਖਾਂਗੇ। ਕੁਦਰਤੀ ਅਸੀਂ ਇੱਕ ਸੰਸਕਾਰ 'ਚ ਇਕੱਠੇ ਹੋਏ, ਮੰਤਰੀ ਸਾਹਿਬ ਵੀ ਆਏ ਹੋਏ ਸੀ, ਮੈਂ ਉੱਧਰ ਫਿਰ ਲਿਆਇਆ। ਇਹ ਜਦ ਉਹਨਾਂ ਜਗ੍ਹਾ ਦੇਖੀ, ਕਹਿੰਦੇ ਜਗ੍ਹਾ ਬਹੁਤ ਵਧੀਆ, ਇਹ ਤਾਂ ਕਹਿੰਦੇ ਗੰਦ ਬਣਿਆ ਪਿਆ, ਖੰਡਰ ਬਣੀ ਪਈ ਆ ਜਗ੍ਹਾ, ਪੌਣੇ ਦੋ ਕਿੱਲੇ ਤੁਹਾਡੀ ਜਗ੍ਹਾ ਸਾਰੀ ਇਹ ਤਾਂ ਉਹ ਆ, ਇਹਦਾ ਬੜੀ ਮਿਹਨਤ ਕਰਨੀ ਪਊਗੀ। ਮੈਨੂੰ ਕਿਹਾ ਵੀਰ ਜੀ ਕੋਈ ਗੱਲ ਨਹੀਂ, ਮਿਹਨਤ ਹੋ ਜੂਗੀ, ਤੁਸੀਂ ਜਿਹੜਾ ਪਾਲਰਾ ਕਰਵਾਓ ਸਾਡਾ।
ਹੂੰ ਹੂੰ
ਉਹਨਾਂ ਨੇ ਉਸੇ ਟਾਈਮ ਡੀ ਐਫ ਐਸ ਨੂੰ ਟੈਲੀਫੋਨ ਕੀਤਾ ਜੰਗਲਾਤ ਮਹਿਕਮੇ ਦੇ, ਨਾਲ ਦੀ ਨਾਲ ਉਹਨਾਂ ਨੇ ਟੀਮ ਭੇਜੀ ਆਪਣੀ।
ਹੂੰ
ਹਰ ਉਹਨਾਂ ਨੇ ਕਿਹਾ ਵੀ ਜਿੰਨੇ ਦਰਖਤ ਉਰੇ ਲੱਗਣਗੇ ਉਹ ਲਗਵਾਓ, ਰਵੀ ਜੀ ਲਵੇ ਜਾਓ ਤੁਸੀਂ, ਟੀਮ ਸਾਰੀ ਆਵੇ ਉਰੇ।
ਹੂੰ
ਅਗਲੇ ਦਿਨ ਉਹ ਆ ਗਈ ਸਾਰੀ ਟੀਮ, ਅਸੀਂ ਉਰੇ ਇਹਦਾ ਸਾਰਾ ਪਾਲਰਾ ਕਰਨਾ ਸ਼ੁਰੂ ਕੀਤਾ। ਇਹ ਤਕਰੀਬਨ ਪੰਜ ਛੇ ਮਹੀਨਿਆਂ 'ਚ ਸਾਰਾ ਤਿਆਰ ਹੋਇਆ।
ਠੀਕ ਹੈ।
ਮੰਤਰੀ ਸਾਹਿਬ ਦਾ ਆਸ਼ੀਰਵਾਦ ਹੋਇਆ।
ਮਿਸਤਰੀ ਵੀ ਤੁਸੀਂ ਉੱਥੋਂ ਹੀ ਬੁਲਾਏ?
ਮਿ- ਮਿਸਤਰੀ ਅਸੀਂ ਸਾਰੇ ਗੁਜਰਾਤ ਤੋਂ ਬੁਲਾਏ ਸੀ।
ਠੀਕ ਹੈ।
ਗੁਜਰਾਤ ਚੋਂ ਗਾਂਧੀ ਧਾਮ ਆ ਉੱਥੇ, ਗਾਂਧੀ ਨਗਰ ਆ, ਉੱਥੇ ਤੋਂ ਬੁਲਾਏ ਸੀ ਜੀ ਕੰਪਨੀ ਵਾਲੇ।
ਹੂੰ ਠੀਕ ਹੈ। ਤਾਂ ਹੁਣ ਜਿਹੜਾ ਇਹ ਟਾਵਰ ਤੁਸੀਂ ਬਣਾਇਆ ਹੈਗਾ ਤਾਂ ਕਿੰਨੇ ਟੋਟਲ ਪੰਛੀ ਨੇ, ਮਤਲਬ ਗਿਣਤੀ ਜਿਹਦੇ ਵਿੱਚ ਆਲਣੇ ਤੁਸੀਂ ਛੋਟੇ ਛੋਟੇ ਬਣਾਏ ਹੋਏ ਨੇ, ਕਿੰਨੇ ਟੋਟਲ ਆਲਣੇ ਨੇ ਇਹਦੇ ਵਿੱਚ?
ਹਾਂਜੀ, ਇਹ ਤਕਰੀਬਨ ਨੌ ਸੌ ਤੋਂ ਲੈ ਕੇ ਜੀ ਹਜ਼ਾਰ ਆਲਣੇ ਦੇ ਵਿੱਚ ਆਲਣਾ ਬਣਿਆ ਹੋਇਆ ਜੀ।
ਠੀਕ ਹੈ। ਹੁਣ ਜਿਵੇਂ ਅਸੀਂ ਦੇਖ ਰਹੇ ਹਾਂ ਕਿ ਇਹਦੇ 'ਚ ਪੰਛੀ ਵੀ ਆਉਣੇ, ਕਬੂਤਰ ਦਿਖ ਰਹੇ ਨੇ, ਤੋਤੇ ਦਿਖ ਰਹੇ ਨੇ, ਤਾਂ ਕਿੰਨੇ ਕੁ ਦਿਨ ਹੋਏ ਨੇ ਸ਼ੁਰੂ ਹੋਏ ਨੂੰ ਤੇ ਪੰਛੀ ਤਾਂ ਆਉਣੇ ਵੀ ਸ਼ੁਰੂ ਹੋ ਗਏ ਨੇ?
ਹਾਂਜੀ, ਇਹ ਹਾਂਜੀ ਹਾਂ, ਪੰਛੀਆਂ ਨੇ ਆਪਣੇ ਉੱਪਰਲੇ ਪਾਸੇ ਆ ਸਾਰਾ ਤਕਰੀਬਨ ਇਹ ਕਵਰ ਕਰ ਲਿੱਤਾ ਪੰਛੀਆਂ ਨੇ ਆਪਣਾ, ਜਿਵੇਂ ਕਹਿ ਦਿੰਦੇ ਨੇ ਇਨਸਾਨ ਦੀ ਉਸ ਦੇ ਵਿੱਚ ਤਾਂ ਇਹ ਕਹਿ ਲਓ ਵੀ ਕਬਜ਼ਾ ਕਰ ਲਿਆ ਉਹਨਾਂ ਨੇ ਆਪਣਾ ਆਪਣਾ।
ਹਾਂ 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 ਹਾਂ
ਤੋਤੇ ਵੀ ਆਉਣ ਲੱਗੇ, ਘੁੱਗੀਆਂ ਵੀ ਆਉਣ ਲੱਗ ਗਈਆਂ, ਗਟਾਰਾਂ ਵੀ ਆਉਣ ਲੱਗ ਗਈਆਂ ਜੀ, ਕਬੂਤਰ ਵੀ ਆਉਣ ਲੱਗ ਗਏ, ਹਰ ਵੱਡਾ ਪੰਛੀ।
ਹੂੰ ਹੂੰ
ਹੁਣ ਉਹਨਾਂ ਨਾਲ ਗੱਲ ਚੱਲ ਰਹੀ ਹੈ ਇੱਕ ਟਾਵਰ ਦੀ ਵੀ ਚਿੜੀਆਂ ਦਾ ਜਿਹੜਾ ਚਿੜੀਆਂ ਰਹਿਣ ਵਾਲਾ ਬਸੇਰਾ ਨਾ ਜੀ, ਉਹ ਛੋਟਾ ਮੋਗਾ ਹੁੰਦਾ ਉਸਦਾ, ਮੋਰੀ ਛੋਟੀ ਹੁੰਦੀ ਆ ਜੀ।
ਹੂੰ ਹੂੰ ਹਾਂ, ਮੋਰੀ ਛੋਟੀ ਉਹਦੀ ਹੁੰਦੀ ਹੈ। ਹੂੰ
ਹੁਣ ਉਹਨਾਂ ਨਾਲ ਗੱਲ ਚੱਲ ਰਹੀ ਹੈ, ਉਹ ਕਹਿੰਦੇ ਅਸੀਂ ਉਹ ਬਣਾਵਾਂਗੇ, ਹੁਣ ਅੱਗੇ ਅਸੀਂ ਸੋਚਿਆ ਨਹੀਂ ਉਸਦੇ ਬਾਰੇ।
ਅੱਛਾ, ਭਵਿੱਖ ਦੇ ਵਿੱਚ ਹੋਰ ਵੀ ਤੁਸੀਂ ਇੱਕ ਹੋਰ ਬਣਾਉਣ ਜਾ ਰਹੇ ਹੋ?
ਹਾਂ, ਸੋ ਬਿਲਕੁਲ ਬਿਲਕੁਲ ਸੋਚ ਰਹੇ ਹਾਂ ਜੀ ਵੀ ਅਗਲੇ ਵਾਰੀ ਅਗਲੇ ਸਾਲ ਆਉਂਦੇ ਨੂੰ ਅਸੀਂ ਉਹ ਚਿੜੀਆਂ ਵਾਲਾ ਘੋਂਸਲਾ ਵੀ ਬਣਵਾ ਦਈਏ ਜ਼ਰੂਰ।
ਠੀਕ ਹੈ। ਜਿਵੇਂ ਤੁਸੀਂ ਇੱਕ ਹੋਰ ਵੀ ਦੱਸ ਰਹੇ ਸੀ ਕਿ ਜਦੋਂ ਤੁਸੀਂ ਇਹ ਅ, ਬਣਾ ਕੇ ਸ਼ੁਰੂ ਕਰ ਲਿਆ ਤਾਂ ਹੁਣ ਤੁਹਾਡੇ ਤੱਕ ਹੋਰ ਸ਼ਹਿਰਾਂ ਦੇ ਜਾਂ ਪਿੰਡਾਂ ਦੇ, ਕਸਬਿਆਂ ਦੇ ਲੋਕ ਵੀ ਆਉਣੇ ਸ਼ੁਰੂ ਹੋ ਗਏ ਨੇ ਕਿ ਅਸੀਂ ਇਸ ਤਰ੍ਹਾਂ ਦੀ ਚੀਜ਼ ਬਣਾਉਣੀ ਹੈ।
ਜੀ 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 ਜੀ, ਤੁਹਾਨੂੰ ਇੱਕ ਬਹੁਤ ਵਧੀਆ ਗੱਲ ਸੁਣਾਉਣ ਲੱਗਿਆ ਮੈਂ, ਜਿਹੜੀ ਸੁਣਨਾ ਕੇ ਲੋਕਾਂ ਤੱਕ ਵੀ ਪਹੁੰਚੇ। ਸਾਡੇ ਸ਼ਹਿਰ ਦੇ ਲੋਕਾਂ ਦਾ ਵੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਸ ਪਾਲਰੇ ਦੇ ਵਿੱਚ ਦਾਨ ਦਿੱਤਾ, ਅਸੀਂ ਉਹਨਾਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਹੂੰ
ਇੱਕ ਚਲੋ ਕਿਸੇ ਨੇ ਹਜ਼ਾਰ ਦਿੱਤਾ, ਦੋ ਹਜ਼ਾਰ ਦਿੱਤਾ, ਉਹ ਤਾਂ ਚਲੋ ਦੁਨੀਆ ਬਹੁਤ ਦੇ ਕੇ ਜਾਂਦੀ ਆ।
ਹੂੰ
ਤਾਂ ਮੈਂ ਤੁਹਾਨੂੰ ਇੱਕ ਜਰਾ ਕੁ ਗੱਲ ਸੁਣਾਉਣ ਲੱਗਿਆ। ਸਾਨੂੰ ਮੰਤਰੀ ਸਾਹਿਬ ਨੇ, ਸੱਚ ਵਿੱਚ ਰਹਿ ਗਈ ਗੱਲ, ਮੰਤਰੀ ਸਾਹਿਬ ਨੇ ਉਸੇ ਟਾਈਮ ਗਿਆਰਾਂ ਲੱਖ ਰੁਪਈਆ ਸਾਨੂੰ ਦੇਣ ਦੇ ਲਈ ਅਨਾਉਂਸ ਕੀਤਾ ਸੀ, ਜਦ ਮੈਂ ਇਹ ਦਿਖਾਉਣ ਲਿਆ।
ਹੂੰ
ਕਹਿੰਦੇ ਭਈਆ ਮੈਂ ਗਿਆਰਾਂ ਲੱਖ ਰੁਪਈਆ ਦਊਂਗਾ ਇਸ ਦਾ।
ਠੀਕ ਹੈ। ਠੀਕ ਹੈ।
ਚਲੋ ਠੀਕ ਆ। ਅਸੀਂ ਲੇਕਿਨ ਲੋਕਾਂ ਨੇ ਜਦ ਦਾਨ ਦੇਣਾ ਸ਼ੁਰੂ ਕਰਤਾ ਤਾਂ ਅਸੀਂ ਮੰਤਰੀ ਸਾਹਿਬ ਤੋਂ ਤਾਂ ਪੈਸਾ ਫਿਰ ਕੀ ਲੈਣਾ ਸੀ?
ਹੂੰ ਹੂੰ
ਉਹ ਵੀ ਤੁਹਾਨੂੰ ਅੱਗੇ ਗੱਲ ਦੱਸਦਾ। ਜਦ ਲੇਡੀਜ਼ ਆਈ ਇੱਕ ਆਪਣੇ ਪੋਤੇ ਦੇ ਨਾਲ, ਤਾਂ ਉਹ ਆਪਣੇ ਝੋਲੇ ਦੇ ਵਿੱਚ ਪੈਸੇ ਪਾ ਕੇ ਲੈ ਕੇ ਆਈ। ਕਹਿੰਦੀ ਪੁੱਤ ਮੈਨੂੰ ਪਤਾ ਲੱਗਿਆ ਤੁਸੀਂ ਇਹ ਬਣਾ ਰਹੇ ਹੋ।
ਹੂੰ
ਮੈਂ ਹਾਂ ਮਾਤਾ ਜੀ ਬਣਾ ਰਹੇ ਹਾਂ। ਕਹਿੰਦੀ ਮੈਂ ਕੁਛ ਦਾਨ ਦੇਣਾ। ਮੈਨੂੰ ਇਹ ਸੀ ਵੀ ਚਲੋ ਦਸ ਵੀਹ ਹਜ਼ਾਰ ਰੁਪਇਆ ਜਿਹੜਾ ਲੇਡੀਜ਼ ਲਵੇ ਹੁੰਦਾ ਉਨੇ ਕੁ ਦੇ ਕੇ ਜਾਊਗੀ, ਦੇ ਜਾ ਭਾਈ ਕੋਈ ਗੱਲ ਨਹੀਂ।
ਹੂੰ ਹੂੰ
ਉਹ ਜਦ ਉਸਨੇ ਝੋਲਾ ਮੇਰੇ ਹੱਥ 'ਚ ਫੜਾਇਆ ਤੇ ਮੈਨੂੰ ਕਹਿੰਦੀ ਤੁਸੀਂ ਜਾਣਦੇ ਹੋ ਪੁੱਤ ਮੈਨੂੰ? ਮੈਂ ਮੈਂ ਤਾਂ ਤੁਹਾਨੂੰ ਜਾਣਦਾ ਨਹੀਂ ਜੀ, ਤੁਸੀਂ ਕੌਣ ਹੋ?
ਹੂੰ
ਕਹਿੰਦੀ ਬਸ ਵਧੀਆ ਜੇ ਨਹੀਂ ਜਾਣਦੇ, ਮੈਂ ਕਿਤੇ ਆਪਣਾ ਨਾਮ ਨਹੀਂ ਦੱਸਣਾ, ਕੁਛ ਨਹੀਂ ਦੱਸਣਾ, ਆਹ ਮੇਰੇ ਪੈਸੇ ਤੁਸੀਂ ਇਸ 'ਤੇ ਲਾ ਦਿਓ।
ਹੂੰ ਠੀਕ ਹੈ।
ਮੈंने ਕਿਹਾ ਠੀਕ ਆ ਮਾਤਾ ਜੀ। ਕਹਿੰਦੀ ਮੈਂ ਗੁਪਤ ਦਾਨ ਦੇਣੇ ਨੇ, ਗੁਪਤੇ ਦੇ ਤੇ ਸਾਨੂੰ।
ਹੂੰ
ਮੈਂ ਠੀਕ ਆ ਜੀ ਮਾਤਾ ਜੀ। ਉਹ ਜਦ ਮੈਂ ਝੋਲਾ ਹੱਥ 'ਚ ਫੜਿਆ ਤਾਂ ਵਜਨ ਲੱਗਿਆ ਮੈਨੂੰ, ਤਾਂ ਉਸ 'ਚ ਪੰਜ ਲੱਖ ਰੁਪਈਆ ਸੀ।
ਹੂੰ ਠੀਕ ਹੈ।
ਤੇ ਪੰਜ ਲੱਖ ਰੁਪਈਆ ਉਹ ਬਾਕੀ ਲੋਕਾਂ ਦੇ ਦਾਨ। ਅਸੀਂ ਮੰਤਰੀ ਸਾਹਿਬ ਨੂੰ ਕਿਹਾ ਵੀ ਹੁਣ ਪੈਸੇ ਲੈਣ ਦੀ ਸਾਨੂੰ ਲੋੜ ਨਹੀਂ ਤੁਹਾਡੇ ਵਾਲੇ ਤਾਂ, ਸਾਡਾ ਤਾਂ ਇਸੇ 'ਚ ਹੀ ਸਰ ਗਿਆ।
ਹੂੰ ਹੂੰ
ਮੰਤਰੀ ਸਾਹਿਬ ਕਹਿੰਦੇ ਭਾਈ ਮੇਰੇ ਲਵੇ ਪਿਆ, ਹੋਰ ਸੰਸਥਾਵਾਂ ਨੂੰ ਬੁਲਾ ਕੇ ਕਹਿਤਾ ਮੰਤਰੀ ਸਾਹਿਬ ਨੇ ਵੀ ਜਿਹੜਾ ਮੇਰੇ ਲਵੇ ਗਿਆਰਾਂ ਲੱਖ ਰੁਪਈਆ ਪਿਆ, ਉਹ ਮੈਂ ਇਸੇ ਕੰਮ ਲਈ ਰੱਖਿਆ ਵਾ, ਜਿੱਥੇ ਮਰਜ਼ੀ ਮੇਰੇ ਤੋਂ ਤੁਸੀਂ ਲਗਵਾ ਲਿਓ, ਇਸੇ ਕੰਮ 'ਚ ਲਗਵਾ ਲਿਓ।
ਠੀਕ ਹੈ।
ਹੋਰ ਅੱਜ ਕੱਲ੍ਹ 'ਚ ਸੰਸਥਾਵਾਂ ਹੋਰ ਵੀ ਆ ਰਹੀਆਂ ਨੇ, ਜਿਹੜੀਆਂ ਕਹਿ ਰਹੀਆਂ ਨੇ, ਅੱਜ ਆਉਣਗੀਆਂ ਸਾਨੂੰ ਮਿਲਣ ਲਈ ਵੀ ਸਾਨੂੰ ਇਹਨਾਂ ਦੇ ਐਡਰੈਸ ਦਿਓ, ਹੋਰ ਦਿਓ, ਅਸੀਂ ਮੂਹਰੇ ਲੱਗਾਂਗੇ ਉਹਨਾਂ ਦੇ, ਉਹ ਤਿਆਰ ਕਰਵਾ ਕੇ ਦੇਵਾਂਗੇ ਜਿੱਥੇ ਜਿੱਥੇ ਵੀ ਸਾਨੂੰ ਸੰਸਥਾਵਾਂ ਕਹਿਣਗੀਆਂ।
ਬਿਲਕੁਲ, ਸ਼ਮਸ਼ਾਨ ਭੂਮੀ ਕਮੇਟੀ ਦਾ ਇੱਕ ਅਨੋਖਾ ਉਪਰਾਲਾ, ਜਦੋਂ ਇਹ ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਜਦੋਂ ਤੁਰਦੇ ਹਾਂ ਤਾਂ ਕਾਫਲਾ ਬਣ ਜਾਂਦਾ, ਤਾਂ ਇਸੇ ਤਰ੍ਹਾਂ ਜਦੋਂ ਇਸ ਨੂੰ ਬਣਾਉਣ ਲੱਗੇ ਤਾਂ ਵੱਡੇ ਪੱਧਰ ਤੇ ਦਾਨੀ ਲੋਕ ਵੀ ਆਏ। ਜਿਵੇਂ ਇਹਨਾਂ ਨੇ ਦੱਸਿਆ ਕਿ ਇੱਕ ਔਰਤ ਜਾਂ ਪੰਛੀ ਪ੍ਰੇਮ ਉਹਨਾਂ ਦਾ ਸੀ ਕਿ ਉਹ ਪੰਜ ਲੱਖ ਰੁਪਏ ਗੁਪਤ ਦਾਨ ਦੇ ਤੌਰ ਤੇ ਇਸ ਦੇ ਲਈ ਦੇ ਗਏ ਨੇ। ਤੇ ਇੱਕ ਹੋਰ ਜਿਹੜਾ ਸ਼ਮਸ਼ਾਨ ਜਿਹੜੀ ਭੂਮੀ ਕਮੇਟੀ ਹੈਗੀ, ਉਹ ਇੱਕ ਹੋਰ ਇਸ ਤਰ੍ਹਾਂ ਦਾ ਜਿਹੜਾ ਟਾਵਰ ਹੈ ਉਹ ਵੀ ਭਵਿੱਖ ਦੇ ਵਿੱਚ ਜਿਹੜਾ ਇਹ ਬਣਾਉਣ ਜਾ ਰਹੀ ਹੈਗੀ। ਤਾਂ ਪੰਛੀਆਂ ਲਈ ਕਿਤੇ ਨਾ ਕਿਤੇ ਜਿਹੜਾ ਅਨੋਖਾ ਉਪਰਾਲਾ ਹੈਗਾ ਸੁਨਾਮ ਦੇ ਵਿੱਚ ਕੀਤਾ ਗਿਆ ਹੈਗਾ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।